ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਮਾਇਆ ਦੇ ਭੁਲਾਣੇ ਵਿੱਚ ਆਣ ਕੇ, ਭੁੱਲ ਲੱਗ ਫਿਰ ਨਾਮ ਨੂੰ। ਮਨ ਸਦਾ ਪਾਪਾਂ ਵੱਲ ਦੌੜਦਾ, ਕੱਸ ਦਿਓ ਇਸ ਦੀ ਲਗਾਮ ਨੂੰ। ਮਨ ਸਦਾ ਪਾਪਾਂ ਵੱਲ ਦੌੜਦਾ, ਕੱਸ ਦਿਓ ਇਸ ਦੀ ਲਗਾਮ ਨੂੰ। ਮਨ ਨੀਵਾਂ ਉੱਚੀ ਮੱਤ ਬਖਸ਼ੋ, ਮਨ ਨੀਵਾਂ ਉੱਚੀ ਮੱਤ ਬਖਸ਼ੋ, ਦਿਓ ਸ਼ੁਭ ਗੁਣਾਂ ਦਾ ਗਿਆਨ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ
ਨਿਮਾਣਿਆਂ ਦਾ ਮਾਣ।
ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਵੈਰੀ ਤੇ ਕੋਈ ਦਿਸੇ ਨਾ, ਜੀ ਦੋਵੇਂ ਵੇਲੇ ਹੋ ਹੱਥ ਜੋੜੀਏ।
ਇੱਕ ਵੀ ਆਇਆ ਬੰਦਾ ਇਹਦੇ।
ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ, ਭਲਾ ਸਰਬੱਤ ਵਾਲਾ ਰੋੜੀਏ।
ਇਹ ਤਾਂ ਹੀ ਆ।
ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੇਰਾ ਹੀ ਭਰੋਸਾ ਤੇਰਾ ਤਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਸ਼ਰਨ ਪਿਆਂ ਦੀ ਲਾਜ ਰੱਖਣੀ, ਸਰਬ ਕਲਾ ਸਮਰੱਥ ਜੀ। ਨੂਰਪੁਰੀ ਬੇਨਤੀ ਗੁਜ਼ਾਰਦਾ, ਰੱਖੋ ਰੱਖੋ ਸਿਰ ਹੱਥ ਜੀ। ਨੂਰਪੁਰੀ ਬੇਨਤੀ ਗੁਜ਼ਾਰਦਾ, ਰੱਖੋ ਸਾਡੇ ਸਿਰ ਹੱਥ ਜੀ। ਤੱਕਿਆ ਮੈਂ ਇੱਕੋ ਤੇਰਾ ਆਸਰਾ, ਤੱਕਿਆ ਮੈਂ ਇੱਕੋ ਤੇਰਾ ਆਸਰਾ, ਵੇਖਿਆ ਮੈਂ ਸਾਰਾ ਜੱਗ ਸ਼ਾਨ। ਬੰਦਗੀ ਦੀ ਦਾਤ ਝੋਲੀ ਪਾ
ਜਿੱਥੇ ਬਬਲ ਬੈਠਾ ਨਾ, ਬਬਲ ਦੇ ਨਾਲ ਬਹਿ ਜੀ ਇੱਧਰ ਸਾਈਡ।
ਨਿਮਾਣਿਆਂ ਦਾ ਮਾਣ।
ਰੱਖੇ।
ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਹਾਂਜੀ, ਅੱਗੇ ਭੈਣ ਪਵਨਦੀਪ ਕੌਰ ਆਪਣੀ ਕਵਿਤਾ ਲੈ ਕੇ ਆ ਰਹੇ ਜੀ, ਮਾਏ ਤੇਰੇ ਪੋਤਰੇ ਸ਼ਹੀਦੀ ਬਾਰੇ।
ਦੋ ਲਾਈਕ। ਸੁਲੇਮਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਸਾ ਡੇਰਾ ਹੋਣਾ ਮੇਰੇ ਪਿਤਾ ਦਸ਼ਮੇਸ਼ ਦਾ, ਗਿੰਦੇ ਨੇ ਸ਼ਹੀਦੀ ਪੁੱਤ ਅੱਖੀਂ ਪਿਆ ਵੇਖਦਾ।
ਕੀਤੇ ਤੀਰਾਂ ਨੇ ਪੁੱਤਾਂ ਦੇ ਸੀਨੇ ਮੋਰੇ, ਖੜ੍ਹਾ ਚਮਕੌਰ ਦੀ ਗੜ੍ਹੀ। ਦੇ ਕੇ ਥਾਪੀਆਂ ਪੁੱਤਾਂ ਨੂੰ ਪਿਤਾ ਤੋਰੇ, ਖੜ੍ਹਾ ਚਮਕੌਰ ਦੀ ਗੜ੍ਹੀ। ਆਉਂਦਾ ਨੀ ਯਕੀਨ ਮਾਂ ਵੀ ਇਹੋ ਜਿਹੇ ਸੱਚ ਦਾ, ਕਿੱਦਾਂ ਸਿੰਘ ਲੜ ਗਏ ਘੇਰਾ 10 ਲੱਖ ਦਾ। ਹੋਇਆ ਮਿਹਰਬਾਨ ਬੜਾ, ਪਿੱਛੇ ਪਾਤਸ਼ਾਹ ਏ ਖੜ੍ਹਾ, ਤਾਂ ਹੀ ਲੱਗਦੇ ਲੱਖਾਂ ਦੇ ਆਖੇ ਥੋੜ੍ਹੇ, ਖੜ੍ਹਾ ਚਮਕੌਰ ਦੀ ਗੜ੍ਹੀ। ਦੇ ਕੇ ਥਾਪੀਆਂ ਪੁੱਤਾਂ ਨੂੰ ਪਿਤਾ ਤੋਰੇ, ਖੜ੍ਹਾ ਚਮਕੌਰ ਦੀ ਗੜ੍ਹੀ। ਉਮਰ ਐ ਛੋਟੀ ਹਾਲੇ ਅਜੀਤ ਤੇ ਜੁਝਾਰ ਦੀ, ਇੱਕ ਫਰਜ਼ੰਦਾਂ ਦੀ ਐ ਵੈਰੀ ਲਲਕਾਰ ਦੀ। ਵਾਜ ਮਾਰੀ ਬਾਜਾਂ ਵਾਲੇ, ਚੰਗੇ ਕਰਮ ਨੇ ਬਾਹਲੇ, ਸਿੰਘ ਦੇਣ ਨੂੰ ਸ਼ਹੀਦੀਆਂ ਨੇ ਦੌੜੇ, ਖੜ੍ਹਾ ਚਮਕੌਰ ਦੀ ਗੜ੍ਹੀ। ਦੇ ਕੇ ਥਾਪੀਆਂ ਪੁੱਤਾਂ ਨੂੰ ਪਿਤਾ ਤੋਰੇ, ਖੜ੍ਹਾ ਚਮਕੌਰ ਦੀ ਗੜ੍ਹੀ। ਆਦਿ ਤੋਂ ਜੁਗਾਦ ਤੱਕ ਵਾਰਾਂ ਗਾਈਆਂ ਜਾਣੀਆਂ, ਇਹੋ ਜਿਹੀਆਂ ਕੁਰਬਾਨੀਆਂ ਨਾ ਕਿਤੇ ਵੀ ਥਿਆਉਣੀਆਂ। ਖੜ੍ਹੇ ਸੂਬੇ ਨੂੰ ਡਰਾਉਂਦੇ, ਕਿਸੇ ਗੱਲ ਤੇ ਨਹੀਂ ਆਉਂਦੇ, ਹਾਲੇ ਉਮਰਾਂ ਦੇ ਦੇਖੋ ਪੋਰੇ, ਖੜ੍ਹਾ ਚਮਕੌਰ ਦੀ ਗੜ੍ਹੀ।
ਕਿੱਥੋਂ ਆਊਗੀ ਤੇਰੀ ਵਾਰੀ?
ਦੇ ਕੇ ਥਾਪੀਆਂ ਪੁੱਤਾਂ ਨੂੰ ਪਿਤਾ ਤੋਰੇ, ਖੜ੍ਹਾ ਚਮਕੌਰ ਦੀ ਗੜ੍ਹੀ। ਦੇ ਕੇ ਥਾਪੀਆਂ ਪੁੱਤਾਂ ਨੂੰ ਪਿਤਾ ਤੋਰੇ, ਖੜ੍ਹਾ ਚਮਕੌਰ ਦੀ ਗੜ੍ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਲੇਮਾਨ।
ਹਾਂਜੀ, ਬਹੁਤ ਹੀ ਸੋਹਣੀ ਆਵਾਜ਼ 'ਚ ਭੈਣ ਨੇ ਕਵਿਤਾ ਬਿਆਨ ਕੀਤੀ ਹੈ ਜੀ। ਅੱਗੇ ਗੁਰਕੀਰਤ ਸਿੰਘ ਆਪਣੀ ਕਵਿਤਾ ਲੈ ਕੇ ਆ ਰਹੇ ਜੀ, ਬੰਦ ਬੰਦ ਕਟਵਾਉਣਾ ਸਿੱਖਿਆ।
ਬੁਗਲੀ ਤੇਰੀ ਕਿਦੋਂ ਆਊਗੀ?
ਤੂੰ ਇੱਥੇ ਬੈਠ, ਮੈਂ ਮਾੜਾ ਪਾਣੀ ਪੀ।
ਦੋ ਆ ਗਏ।
ਕੀ ਬੰਦੇ?
ਹਾਂ, ਉਹਦੇ ਆਉਣ ਸਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਿੱਚ ਕੇ ਲਿਆਓ।
ਬੰਦ ਬੰਦ ਕਟਾਉਣਾ ਸਿੱਖਿਆ ਮੈਂ, ਆਰੇ ਨਾਲ ਸੀਸ ਕਟਾ ਸਕਦਾ। ਦੇਗਾਂ ਵਿੱਚ ਭਾਵੇਂ ਬਾਲ ਦਿਓ, ਸੀਨੇ ਵਿੱਚ ਗੋਲੀਆਂ ਖਾ ਸਕਦਾ। ਸੀਸ ਤਲੀ ਤੇ ਰੱਖ ਕੇ ਆਪਣਾ ਕੀਤਾ ਵਚਨ ਨਿਭਾ ਸਕਦਾ। ਜਮਰੌਦ ਕਿਲੇ ਨੂੰ ਸਰ ਕਰਕੇ ਖਾਲਸਾ ਨਿਸ਼ਾਨ ਝੁਲਾ ਸਕਦਾ। ਜਮਰੌਦ ਕਿਲੇ ਨੂੰ ਮੈਂ ਸਰ ਕਰਕੇ ਖਾਲਸਾ ਨਿਸ਼ਾਨ ਝੁਲਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਹੁਤ ਵਧੀਆ ਬੱਚੇ ਨੇ ਕਵਿਤਾ ਬਿਆਨ ਕੀਤੀ ਹੈ ਜੀ। ਅੱਗੇ ਕਵਿਤਾ ਲੈ ਕੇ ਆ ਰਹੇ ਆ ਜੀ ਭੈਣ ਭਰਾਵਾਂ ਦੀ ਜੋੜੀ।
ਹੌਲੀ ਹੌਲੀ ਆਪਾਂ ਅੱਗੇ ਹੀ ਹੋਈ ਜਾਣਾ ਦਿਨ ਤੇ ਦਿਨ। ਦੋ ਜਣੇ ਹੋਏ ਸੀ।
ਬਾਹਰ ਨਹੀਂ ਕਰਾਈ। ਆ ਜਾਣ, ਫੇਰ ਆ ਜਾਣਗੇ।
ਲਾਈਵ ਹੋਏ ਖੜੇ ਆ।
ਵੀ ਘੁਮਾ ਵੀ ਆਸੇ ਪਾਸੇ। ਹੌਲੀ ਹੌਲੀ, ਹੌਲੀ ਹੌਲੀ, ਇੱਕ ਮਿੰਟ, ਇੱਕ ਮਿੰਟ, ਮੂਮੈਂਟ।
ਬਾਅਦ ਚ ਆਪਾਂ।
ਮਹਾਰਾਜ ਜ਼ਫਰਨਾਮੇ ਵਿੱਚ ਫਰਮਾਉਂਦੇ ਹਨ, ਚੇਹਾ ਸ਼ੁੱਧ ਕੇਤੀ ਵਸਦਾ ਕੁਸ਼ਤੇ ਹੈ ਚਾਰ, ਕੇ ਬਾਕੀ ਵੀ ਮਾਦ ਅਸਤ ਪੇਚੀਦ ਹੈ ਮਾਰ। ਮਹਾਰਾਜ ਕਹਿੰਦੇ, ਮੇਰੇ ਚਾਰ ਪੁੱਤਰ ਸ਼ਹੀਦ ਕਰ ਦਿੱਤੇ ਤਾਂ ਕਿੱਡੀ ਕੁ ਗੱਲ ਹੈ। ਮੇਰਾ ਪੰਜਵਾਂ ਪੁੱਤਰ ਬੀਰ ਖਾਲਸਾ ਹਜੇ ਵੀ ਕੁੰਡਲੀਆ ਸਾਹਿਬ ਬਣ ਕੇ ਤੇਰੇ ਸਾਹਮਣੇ ਬੈਠਾ। ਉਹਨੇ ਤੇਰੇ ਜ਼ੁਲਮ ਦਾ ਟਾਕਰਾ ਕਰਨਾ, ਉਹਨੇ ਤੇਰੇ ਜ਼ੁਲਮ ਰਾਜ ਦੀਆਂ ਨੀਹਾਂ ਪੁੱਟਣੀਆਂ ਨੇ। ਤੇ ਕਲਗੀਆਂ ਵਾਲੇ ਮਹਾਰਾਜ ਨੇ, ਸਾਧ ਸੰਗਤ ਜੀ, ਆਪਣੇ ਪੁੱਤਰਾਂ ਦੀ ਲਾਸ਼ ਉੱਪਰ ਕਫਨ ਤੱਕ ਨਹੀਂ ਪਾਇਆ। ਇੱਕ ਸ਼ਾਇਰ ਹੋਏ ਨੇ, ਇੱਕ ਸ਼ਾਇਰ ਬੋਲੇ ਨੇ, ਦਾਤਾ ਬੜੇ ਹੀ ਗਰੀਬ ਮਾਪੇ ਜੱਗ ਵਿੱਚ ਪਏ ਨੇ, ਪਰ ਪਾਤਸ਼ਾਹ ਕਫਨੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ, ਕਫਨੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ। ਅੱਜ ਤੱਕ ਬੜੇ ਗਰੀਬ ਤੋਂ ਗਰੀਬ ਮਾਪੇ ਦੇਖੇ ਨੇ, ਪਰ ਕਫਨ ਤੋਂ ਬਗੈਰ ਕਿਸੇ ਦਾ ਪੁੱਤ ਨਹੀਂ ਗਿਆ। ਗੁਰੂ ਜੀ, ਆਪਣੇ ਪੁੱਤਰਾਂ ਦੀ ਲਾਸ਼ ਉੱਤੇ ਕਫਨ ਪਾ ਦਿਓ। ਮਹਾਰਾਜ ਨੇ, ਸਾਧ ਸੰਗਤ ਜੀ, ਜਵਾਬ ਦਿੱਤਾ। ਬੋਲੇ ਦਸ਼ਮੇਸ਼ ਪਿਤਾ ਮੁਖੋਂ ਲਲਕਾਰ ਕੇ, ਲੈਣਾ ਕੀ ਤੂੰ ਸਿੰਘਾ ਮੇਰੇ ਪੁੱਤਾਂ ਨੂੰ ਪਿਆਰ ਕੇ। ਆ ਵੇਖ ਲੈ ਮੈਦਾਨ ਵਿੱਚ ਜਰਾ ਨਿਗਾਹ ਮਾਰ ਕੇ, ਸਿੰਘ ਵੀ ਸ਼ਹੀਦ ਕਿੰਨੇ ਹੋਏ ਜਾਨਾਂ ਵਾਰ ਕੇ। ਦਇਆ ਸਿੰਘਾ, ਇਹਨਾਂ ਲਾਲਾਂ ਤੋਂ ਪਿਆਰੇ ਜਿਹੜੇ ਮੇਰੇ ਲਾਲ ਨੇ, ਇਹਨਾਂ ਲਾਲਾਂ ਤੋਂ ਪਿਆਰੇ ਇਹ ਵੀ ਮਾਪਿਆਂ ਦੇ ਲਾਲ ਨੇ। ਬਿਨਾਂ ਤਨਖਾਹੋਂ ਜਿਹੜੇ ਰਹੇ ਮੇਰੇ ਨਾਲ ਨੇ। ਇਸ ਖਾਲਸੇ ਨੂੰ ਛੱਡ ਮੈਂ ਪਿਆਰ ਪੁੱਤਾਂ ਦਾ ਜਤਾ ਦਿਆਂ, ਦਇਆ ਸਿੰਘਾ ਸਿੱਖੀ ਚ ਵਖੇਵਾਂ ਕਿਵੇਂ ਪਾ ਦਿਆਂ, ਦਇਆ ਸਿੰਘਾ ਸਿੱਖੀ ਚ ਵਖੇਵਾਂ ਕਿਵੇਂ ਪਾ ਦਿਆਂ। ਸਤਿਗੁਰੂ ਮਹਾਰਾਜ ਕਹਿੰਦੇ, ਦਇਆ ਸਿੰਘਾ ਚੱਲ ਸਾਡੀ ਵਾਟ ਲੰਮੇਰੀ ਏ। ਕਹਿੰਦਾ, ਸਤਿਗੁਰੂ ਮੈਨੂੰ ਕਿਰਪਾ ਕਰ ਦਿਓ, ਮੈਨੂੰ ਹੁਕਮ ਕਰ ਦਿਓ ਮਹਾਰਾਜ ਜੀ, ਪੱਗ ਲਾਹ ਕੇ ਸੀਸ ਦੀ ਦੋ ਟੋਟਕੇ ਬਣਾ ਦਿਆਂ, ਦਾਤਾ ਅੱਧਾ ਅੱਧਾ ਦੋਹਾਂ ਦੇ ਸਰੀਰਾਂ ਉੱਤੇ ਪਾ ਦਿਆਂ। ਮੈਨੂੰ ਕਿਰਪਾ ਕਰ ਦਿਓ, ਮੈਂ ਆਪਣੇ ਵੀਰਾਂ ਦੀ ਲਾਸ਼ ਉੱਤੇ ਕਫਨ ਪਾਉਣਾ ਚਾਹੁੰਦਾ ਹਾਂ। ਸਤਿਗੁਰੂ ਮਹਾਰਾਜ ਨੇ ਮੁਖਾਰਬਿੰਦ ਵਿੱਚੋਂ ਜਿਹੜੇ ਬੋਲ ਫਰਮਾਏ, ਇੱਕ ਇੱਕ ਸੁਣਨ ਯੋਗ ਹੈ। ਆਓ ਸ਼ਰਵਣ ਕਰੀਏ।
ਹੋ ਦਇਆ ਸਿੰਘਾ ਦੇਖੀਂ ਮੇਰੇ ਪੁੱਤ ਨੂੰ, ਗੂੜ੍ਹੀ ਨੀਂਦ ਸੁੱਤੇ ਨੂੰ ਜਗਾਈਂ ਨਾ। ਰੱਬ ਨਾਲ ਗੱਲਾਂ ਕਰ ਲੈਣ ਦੇ, ਇਹਦੀ ਨੀਂਦ 'ਚ ਵਿਘਨ ਕਿਤੇ ਪਾਈਂ ਨਾ।
ਦਇਆ ਸਿੰਘਾ ਦੇਖੀਂ ਮੇਰੇ ਪੁੱਤ ਨੂੰ, ਗੂੜ੍ਹੀ ਨੀਂਦ ਸੁੱਤੇ ਨੂੰ ਜਗਾਈਂ ਨਾ। ਰੱਬ ਨਾਲ ਗੱਲਾਂ ਕਰ ਲੈਣ ਦੇ, ਇਹਦੀ ਨੀਂਦ 'ਚ ਵਿਘਨ ਕਿਤੇ ਪਾਈਂ ਨਾ।
ਆ ਦੁਨੀਆ ਦੇ ਮਾਲਕਾ ਤੂੰ ਦੇਖ ਲੈ, ਲਾਸ਼ ਤੇਰੇ ਪੁੱਤਰ ਦੀ ਪਈ ਏ, ਲਾਸ਼ ਤੇਰੇ ਪੁੱਤਰ ਦੀ ਪਈ ਏ।
ਰੂਹ ਤਾਂ ਉਡਾਰੀ ਮਾਰ ਉੱਡ ਗਈ, ਉਹ ਤਾਂ ਤੁਰ ਵਤਨਾਂ ਨੂੰ ਗਈ ਏ, ਉਹ ਤਾਂ ਤੁਰ ਵਤਨਾਂ ਨੂੰ ਗਈ ਏ।
ਆ ਦੁਨੀਆ ਦੇ ਮਾਲਕਾ ਤੂੰ ਦੇਖ ਲੈ, ਲਾਸ਼ ਤੇਰੇ ਪੁੱਤਰ ਦੀ ਪਈ ਏ, ਲਾਸ਼ ਤੇਰੇ ਪੁੱਤਰ ਦੀ ਪਈ ਏ।
ਰੂਹ ਤਾਂ ਉਡਾਰੀ ਮਾਰ ਉੱਡ ਗਈ, ਉਹ ਤਾਂ ਤੁਰ ਵਤਨਾਂ ਨੂੰ ਗਈ ਏ, ਉਹ ਤਾਂ ਤੁਰ ਵਤਨਾਂ ਨੂੰ ਗਈ ਏ।
ਉਹ ਚੜ੍ਹਦੀ ਜਵਾਨੀ ਪੁੱਤ ਮਰ ਜੇ, ਸੁਣੀ ਜਾਂਦੀ ਮਾਪਿਆਂ ਦੀ ਧਾਈ ਨਾ।
ਦਇਆ ਸਿੰਘਾ ਦੇਖੀਂ ਮੇਰੇ ਪੁੱਤ ਨੂੰ, ਗੂੜ੍ਹੀ ਨੀਂਦ ਸੁੱਤੇ ਨੂੰ ਜਗਾਈਂ ਨਾ। ਦਇਆ ਸਿੰਘਾ ਦੇਖੀਂ ਮੇਰੇ ਪੁੱਤ ਨੂੰ, ਗੂੜ੍ਹੀ ਨੀਂਦ ਸੁੱਤੇ ਨੂੰ ਜਗਾਈਂ ਨਾ।
ਆ ਗੜ੍ਹੀ ਚਮਕੌਰ ਵਿੱਚ ਵੇਖ ਲੈ, ਕੋਈ ਵੀ ਰਿਆਣਾ ਸਿੰਘ ਘੱਟ,
ਨਹੀਂ ਯਾਰ।
ਕੋਈ ਵੀ ਰਿਆਣਾ ਸਿੰਘ ਘੱਟ।
ਅਜੀਤ ਤੇ ਜੁਝਾਰ ਨਾਲੋਂ ਦੱਸ ਦੇ, ਇੱਥੇ ਕਿਹੜਾ ਦਇਆ ਸਿੰਘਾ ਘੱਟ ਏ,
ਪੁੱਤਰ ਹੋਰ ਕਿਉਂ ਨਹੀਂ ਕਰਦਾ?
ਉੱਤੇ ਵੀ ਲਾਈਵ ਕਰਾਂ।
ਇੱਥੇ ਕਿਹੜਾ ਦਇਆ ਸਿੰਘਾ ਘੱਟ ਏ।
ਲਾਈਵ ਲੈ
ਛੇਤੀ ਕਰ ਇੱਥੋਂ ਤੁਰ ਚੱਲੀਏ, ਇਹਦੀ ਲਾਸ਼ ਉੱਤੇ ਅੱਥਰੂ ਵਹਾਈਂ ਨਾ।
ਲੈ।
ਦਇਆ ਸਿੰਘਾ ਦੇਖੀਂ ਮੇਰੇ ਪੁੱਤ ਨੂੰ, ਗੂੜ੍ਹੀ ਨੀਂਦ ਸੁੱਤੇ ਨੂੰ ਜਗਾਈਂ ਨਾ।
ਉਸ ਕਰਤਾਰ ਦੇ ਸਪੂਤ ਜੋ ਜਿਉਣ ਪਿੱਛੇ ਜਿੰਦੜੀ ਨੀ ਲੋੜਦੇ, ਜਿਉਣ ਪਿੱਛੇ ਜਿੰਦੜੀ ਨੀ ਲੋੜਦੇ।
ਧੂੰਏਂ ਦਾ ਹੀ ਦਮਾਲਾ ਇਹਦੇ ਮੁੱਖ ਤੇ, ਦਇਆ ਸਿੰਘਾ ਪਿਆਰ ਨਾਲ ਮੋੜ ਦੇ, ਦਇਆ ਸਿੰਘਾ ਪਿਆਰ ਨਾਲ ਮੋੜ ਦੇ।
ਓ ਜਿਗਰ ਦਾ ਖੂਨ ਉਹਦੇ ਡੋਲ੍ਹ ਦੇ, ਮੌਤ ਅੱਗੇ ਕਰਦੇ ਮਨਾਹੀ ਨਾ।
ਦਇਆ ਸਿੰਘਾ ਦੇਖੀਂ ਮੇਰੇ ਪੁੱਤ ਨੂੰ, ਗੂੜ੍ਹੀ ਨੀਂਦ ਸੁੱਤੇ ਨੂੰ ਜਗਾਈਂ ਨਾ।
ਕੀਤਾ ਜਿਹੜਾ ਕੌਲ ਤੇ ਕਰਾਰ ਮੈਂ, ਕਰ ਅਰਦਾਸ ਪੂਰਾ ਹੋ ਗਿਆ, ਕਰ ਅਰਦਾਸ ਪੂਰਾ ਹੋ ਗਿਆ।
ਸਾਰਾ ਹੀ ਕਰਜ਼ ਸਿਰੋਂ ਤਾਰ ਕੇ ਅੱਜ ਮੈਂ ਸੁਰਖਰੂ ਹੋ ਗਿਆ, ਅੱਜ ਮੈਂ ਸੁਰਖਰੂ ਹੋ ਗਿਆ।
ਮਿਹਰ ਦੀ ਨਿਗਾਹ ਦੇ ਨਾਲ ਤਾਰੇਗਾ, ਰਸੀਆ ਤੋਂ ਦਾਤੇ ਨੂੰ ਭੁਲਾਈਂ ਨਾ।
ਦਇਆ ਸਿੰਘਾ ਦੇਖੀਂ ਮੇਰੇ ਪੁੱਤ ਨੂੰ,
ਗੂੜ੍ਹੀ ਨੀਂਦ ਸੁੱਤੇ ਨੂੰ ਜਗਾਈਂ ਨਾ। ਰੱਬ ਨਾਲ ਗੱਲਾਂ ਕਰ ਲੈਣ ਦੇ, ਇਹਦੀ ਨੀਂਦ 'ਚ ਵਿਘਨ ਕਿਤੇ ਪਾਈਂ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ।
ਬਸ ਦੋ ਚਾਰ ਕਵਿਤਾਵਾਂ ਬਾਕੀ ਹੈ। ਇੱਕ ਬੱਚੇ ਨੇ ਜਾਣਾ ਹੈ, ਜਿਨ੍ਹਾਂ ਬੱਚਿਆਂ ਨੇ ਪਾਠ ਸੁਣਾਇਆ ਸੀ ਨਾ, ਉਹਨਾਂ ਬੱਚਿਆਂ ਨੂੰ ਸਨਮਾਨਿਤ ਕਰ ਸਾਰਿਆਂ ਨੂੰ ਬਾਅਦ ਚ ਕਰਾਂਗੇ, ਪਰ ਬੱਚਿਆਂ ਨੂੰ ਜ਼ਰੂਰ ਜਾਣਾ, ਤਾਂ ਕਰਕੇ ਦਵਰੀਤ ਕੌਰ, ਆ ਜਾਓ, ਤੁਸੀਂ ਨਾਲ ਆ ਜਾਓ। ਆਪਣਾ। ਤੇ ਨਿੱਕੇ ਬੱਚਿਆਂ ਨੇ ਜਿੰਨਾ ਕਲਾਸ ਦੇ ਮੁਤਾਬਕ ਸੀ ਮੂਲ ਮੰਤਰ, ਬੱਚੇ ਬਹੁਤ ਸੋਹਣਾ ਸੁਣਾਇਆ ਸੀ। ਸੋ ਧੰਨਵਾਦ ਹੈ ਬੱਚਿਆਂ ਦੇ ਨਾਲ ਉਹਨਾਂ ਦੇ ਮਾਪਿਆਂ ਦਾ।
ਬਬਲੀ, ਤੂੰ ਕਿੱਧਰ ਗਿਆ?
ਨਾਲ ਸਾਡੇ ਸੱਦੇ ਨੂੰ ਕਬੂਲਿਆ। ਇਹ ਹੁੰਦਾ ਕਿ ਸਹਿਯੋਗ ਕਰਨਾ। ਸੋ ਬਹੁਤ ਬਹੁਤ ਧੰਨਵਾਦ।
ਹਜੇ ਤਾਂ ਇੱਕ ਹੀ ਆਇਆ।
ਸਤਿ
ਸ੍ਰੀ ਅਕਾਲ।
ਹਾਂ, ਬਹੁਤ ਧੰਨਵਾਦ ਜੀ। ਹੁਣ ਅੱਗੇ ਆ ਜਾਓ ਤੁਸੀਂ।
ਸੁਲੇਮਾਨ। ਜਾ।
ਮੈਡਲ ਨਹੀਂ ਬਣਾਏ ਕਿਉਂਕਿ ਉਹ ਇਸ ਤਰ੍ਹਾਂ ਹੀ ਮੈਡਲ ਟੰਗੇ ਪਏ ਸਨ ਕਿੰਨਿਆਂ ਦੇ, ਉਹਦੇ ਕਾਪੇ ਪਏ ਬੱਚੇ ਕੰਮ ਆਉਂਦੇ ਆ ਜੀ, ਇਸ ਕਰਕੇ ਚੇਂਜ ਕੀਤਾ ਸੀ ਥੋੜ੍ਹਾ ਜਿਹਾ। ਹਾਂਜੀ, ਹਾਂਜੀ, ਹੁਣ ਅਗਲੀ ਕਵਿਤਾ ਲੈ ਕੇ ਸੁਲੇਮਾਨ ਸਿੰਘ।
ਆਇਆ ਅੱਗੇ।
ਧਿਆਨ ਰੱਖੀਂ।
ਅੱਗੇ ਆ ਮੈਂ ਵੀ।
ਇਹ ਸਾਡਾ ਸਿੰਘ ਹੈ, ਚੜ੍ਹਦੀ ਕਲਾ ਤਿਆਰ ਹੋ ਰਿਹਾ ਹੈ ਤੇ ਜਲਦੀ ਪਰਮਾਤਮਾ ਸੁੱਖ ਰੱਖੇ, ਅਸੀਂ ਇਹ ਵਿਸਾਖੀ ਦਾ ਬਹੁਤ ਵੱਡਾ ਜੈਕਾਰਾ ਬੁਲਾਵਾਂਗੇ। ਤੇ ਰੋਜ਼ਾਨਾ ਨਿਤਨੇਮ ਦਾ ਸੌਣ ਹਾਜ਼ਰ ਹੁੰਦਾ ਹੈ ਤੜਕੇ, ਜਦੋਂ ਨਿਤਨੇਮ ਸ਼ੁਰੂ ਕਰਦੇ ਨਾ, ਇਹ ਤੁਰੰਤ ਪਹੁੰਚ ਜਾਂਦਾ ਹੈ। ਲਗਾਤਾਰ 2-3 ਮਹੀਨੇ ਹੋ ਗਏ ਹੈ ਤੇ ਪਰਮਾਤਮਾ ਕਿਰਪਾ ਕਰੇ, ਅਜੇ ਬਾਹਰੀ ਰੰਗ ਲੱਗ ਗਿਆ, ਅੰਦਰੂਨੀ ਵੀ ਲੱਗ ਜਾਵੇ। ਹਾਂਜੀ।
ਉਹਨੂੰ ਸਾਈਡ ਤੇ ਕਰ ਯਾਰ, ਲਾਈਵ ਚਲਾਈ ਖੜਾ ਮੈਂ, ਲਾਈਵ ਚਲਾਇਆ। ਇੱਧਰ ਹੋਣ ਦੇ ਮਾੜਾ ਲਾਈਵ ਸ਼ੋ। ਹਾਂ, ਹੁਣ ਸਹੀ ਹੈ। ਅੱਗੇ ਜੀ ਮੈਂ ਲਾਈਵ ਚਲਾਈ ਖੜਾ ਮੈਂ, ਇੱਕ ਜਣਾ ਹੀ ਆਇਆ ਜੀ, ਦੋ ਲਾਈਕ ਹੋ ਗਏ। ਅੱਗੇ ਜਾਵਾਂ ਨਾ ਹੋਰ।
ਹੌਟਸਪੌਟ ਸੈੱਟ ਕਰ।
ਉਹ ਵੀ ਭੱਜ ਗਏ। ਸੁਲੇਮਾਨ ਦੀ ਵਾਰੀ ਆਈ, ਸਿੰਘ ਦੀ।
ਲਾਈਵ ਜ਼ੀਰੋ ਆ, ਇੱਕ ਜਣਾ ਵੀ ਨਹੀਂ ਹੋਇਆ।
ਇਹ ਇੱਕ
ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਗਰੀਬ ਨਿਵਾਜ਼ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਜ ਕੇ ਬੈਠੀ ਗੁਰੂ ਰੂਪੀ ਗੁਰੂਆਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਸਭ ਜੀ ਨੂੰ ਫਤਿਹ ਔਰ ਜੈ ਜੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਝਾਰੂ ਕੌਮ ਦੇ ਵਾਰਸ ਹਾਂ ਜੋ ਬਣੀ ਹੈ ਹੋਂਦ ਦਲੇਰਾਂ ਦੀ। ਉਹ ਸਾਡਾ ਫਰੋਲ ਪਿਛੋਕੜ, ਪਤਾ ਲੱਗ ਜੂ ਕੀ ਜ਼ਿੰਦਗੀ ਹੁੰਦੀ ਐ ਸ਼ੇਰਾਂ ਦੀ। ਫਰਜ਼ੰਦ ਦੋਵੇਂ ਸੀ ਵੱਡੇ, ਦੇ ਕੇ ਥਾਪੜਾ ਤੋਰੇ ਜੰਗ ਨੂੰ। ਦੋ ਨੀਹਾਂ ਵਿੱਚ ਚਿਣਵਾ ਲਏ, ਦਿੱਤਾ ਝੁਕਣ ਨਾ ਕੇਸਰੀ ਰੰਗ ਨੂੰ। ਪੱਟੇ ਪੈਰ ਨਾ ਰਨ ਵਿੱਚ ਆ ਕੇ, ਪੱਟੇ ਪੈਰ ਨਾ ਰਨ ਵਿੱਚ ਆ ਕੇ, ਸੀਨੇ ਵਿੱਚ ਸੀ ਭਾਵੇਂ ਚੀਸਾਂ। ਧੰਨ ਜਿਗਰਾ ਬਾਜਾਂ ਵਾਲਿਆ, ਕੌਣ ਕਰ ਜੂ ਤੇਰੀਆਂ ਰੀਸਾਂ? ਧੰਨ ਜਿਗਰਾ ਬਾਜਾਂ ਵਾਲਿਆ, ਕੌਣ ਕਰ ਜੂ ਤੇਰੀਆਂ ਰੀਸਾਂ? ਸਿੱਖੀ ਬਾਝੋਂ ਸਿਰ ਦੇ ਉੱਤੇ ਹੋਰ ਨਾ ਕੋਈ ਤਾਜ ਜਚੇ, ਨਾ ਜੱਚਦੇ ਖੰਡੇ ਕਿਸੇ ਹੋਰ ਨੂੰ, ਨਾ ਮੋਢੇ ਦੇ ਉੱਤੇ ਬਾਜ ਜਚੇ। ਸਾਡੀ ਦੇਗ ਤੇਗ ਤੇ ਫਤਿਹ ਹੁੰਦੀ ਐ, ਦੇਗ ਤੇਗ ਤੇ ਫਤਿਹ ਹੁੰਦੀ ਐ, ਮੁੱਢ ਤੋਂ ਰਿਹਾ ਹੀ ਸਲੀਕਾ। ਧੰਨ ਜਿਗਰਾ ਬਾਜਾਂ ਵਾਲਿਆ, ਕੌਣ ਕਰ ਜੂ ਤੇਰੀਆਂ ਰੀਸਾਂ? ਧੰਨ ਜਿਗਰਾ ਬਾਜਾਂ ਵਾਲਿਆ, ਕੌਣ ਕਰ ਜੂ ਤੇਰੀਆਂ ਰੀਸਾਂ? ਸੀਸ ਤਲੀ ਤੇ ਧਰ ਕੇ ਰੱਖੇ ਨੇ, ਔਰ ਛਕ ਕੇ ਖੰਡੇ ਬਾਟੇ ਦੀ। ਕੌਮ ਲਈ ਵਾ ਸਭ ਕੁਝ ਵਾਰ ਦਈਏ, ਸਾਥੋਂ ਪੁੱਛ ਨਾ ਕੀਮਤ।
ਘਾਟੇ ਦੀ, ਫਿਰ ਆਪੇ ਬਾਬਾ ਪੈਜ ਰੱਖੇ, ਫਿਰ ਆਪੇ ਬਾਬਾ ਪੈਜ ਰੱਖੇ। ਹੋਣ ਜੇ ਸਿੱਧੀਆਂ ਨੀਤਾਂ, ਧੰਨ ਜਿਗਰਾ ਬਾਜਾਂ ਵਾਲਿਆ, ਕੌਣ ਕਰ ਜੂ ਤੇਰੀਆਂ ਰੀਸਾਂ? ਧੰਨ ਜਿਗਰਾ ਬਾਜਾਂ ਵਾਲਿਆ, ਕੌਣ ਕਰ ਜੂ ਤੇਰੀਆਂ ਰੀਸਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਜੀ ਸੋ ਨਿਹਾਲ। ਸਤਿ ਸ੍ਰੀ ਅਕਾਲ। ਅਕਾਲ।
ਗੱਜ ਲਾਈਵ। ਮੈਂ ਬੁਗਲੀ ਪਈ ਦਾ। ਇੱਧਰ ਕਰ ਦੇ ਮੁੰਡਿਆਂ ਆਈਏ। ਆ ਵੀ ਆਈ ਆਇਆ ਹੋਇਆ। ਆ ਵੀ ਆਇਆ ਹੋਇਆ।
ਹਾਂਜੀ, ਅੱਗੇ ਸਰਦਾਰ ਬਲਵੰਤ ਸਿੰਘ ਜੀ ਆਪਣੀ ਕਵਿਤਾ ਲੈ ਕੇ ਆ ਰਹੇ ਹਨ।
ਮਗਰ ਮਗਰ ਚੱਲਦੇ ਆ, ਮਗਰ ਚੱਲਦੇ ਆ ਉਹਨਾਂ ਦੇ ਮਗਰ। ਸਾਈਡ। ਹੋਰ ਹੋਰ।
ਪਰਮ ਸਤਿਕਾਰਯੋਗ ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਜ ਬੈਠੇ
ਕੋਈ ਫਾਇਦਾ ਨਹੀਂ।
ਆਈ
ਗੁਰੂ ਪਿਆਰੇ ਸਾਧ ਸੰਗਤ ਜੀਓ, ਆਓ
ਹੁਣ ਤਾਂ ਹੁਣ ਤਾਂ ਕੋਈ ਵੀ ਨਹੀਂ।
ਉਸ ਸਮੇਂ ਦਾ ਧਿਆਨ ਧਰੀਏ, ਅੱਜ ਤੋਂ 375 ਵਰ੍ਹੇ ਪਹਿਲਾਂ ਬਹੁਤਾਂਤ ਸੰਗਤ ਜੀ ਲਗਭਗ ਅਨੰਦਪੁਰ ਸਾਹਿਬ ਜਾ ਕੇ ਆਏ ਤੁਹਾਡੇ ਵਿੱਚੋਂ।
ਕੋਈ ਵੀ ਨਹੀਂ ਆਇਆ।